ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਅੱਜ ਆਈ ਸੀ ਛੱਤ ਤੇ, ਤੇ ਮੈਂ ਪਾਣੀ ਦੇਣ ਆਈ ਸੀ, ਬਟ ਕੱਲ ਬਾਰਿਸ਼ ਹੋਈ ਸੀ, ਮੈਂ ਕਿਹਾ ਦੇਖ ਲਾਂ, ਤੇ ਦੇਖ ਲਓ ਪਾਣੀ ਦੀ ਜ਼ਰੂਰਤ ਨਹੀਂ ਹੈਗੀ। ਦੇਖੋ, ਮੈਂ ਤਾਂ ਮਿਰਚਾਂ ਨੂੰ ਪਾਣੀ ਦੇਣ ਆਈ ਸੀ। ਵਾਓ, ਪਾਲਕ ਵੀ ਹੋ ਗਈ, ਤਾਂ ਮੈਂ ਹੁਣ ਪਾਲਕ ਵੀ ਕੱਟ ਲੈਣੀ ਆ। ਤੇ ਤੁਹਾਨੂੰ ਅੱਜ ਮੈਂ ਦਿਖਾਵਾਂਗੀ ਪਾਲਕ ਦੇ ਪਕੌੜੇ ਬਣਾ ਕੇ। ਵੈਸੇ ਤਾਂ ਤੁਸੀਂ ਬਹੁਤ ਖਾਦੇ ਹੋਣਗੇ ਪਾਲਕ ਦੇ ਪਕੌੜੇ, ਬਟ ਇਸ ਤਰ੍ਹਾਂ ਜਿਹੜੇ ਮੈਂ ਤੁਹਾਨੂੰ ਦਿਖਾਵਾਂਗੀ, ਉਹ ਸ਼ਾਇਦ ਤੁਸੀਂ ਪਹਿਲੀ ਵਾਰ ਖਾਓਗੇ। ਸੋ ਦੇਖੋ, ਇਹਨੂੰ ਮੈਂ ਸਾਫ਼ ਸਫਾਈ ਕਰ ਲੈਣੀ ਥੋੜ੍ਹੀ। ਇਹ ਸੀਗੇ ਮਿਰਚਾਂ ਦੇ ਪੌਦੇ। ਦੇਖੋ, ਮਿਰਚਾਂ ਵੀ ਵੱਡੀਆਂ ਹੋ ਗਈਆਂ, ਬਾਲਟੀ 'ਚ ਵੀ ਲਗਾਈਆਂ ਹੋਈਆਂ ਆ। ਤੇ ਇੱਧਰ ਹੈਗਾ ਭਵਰੀ, ਇਹ ਵੀ ਥੋੜੀ ਤੋੜਾਂਗੀ ਮੈਂ ਭਵਰੀ ਵੀ। ਤੇ ਤੁਸੀਂ ਬਣੇ ਰਹੋ ਜੀ ਮੇਰੇ ਨਾਲ। ਤਾਂ ਪਹਿਲਾਂ ਮੈਂ ਇਹਦੀ ਥੋੜੀ ਸਾਫ਼ ਸਫਾਈ ਕਰ ਦਿੰਦੀ ਆ, ਜਿਹੜਾ ਵਿੱਚ ਐਕਸਟਰਾ ਇਹ ਉੱਗਿਆ ਹੋਇਆ ਹੈ ਨਾ, ਇਹਨੂੰ ਕੱਢ ਦਿੰਦੀ ਆ। ਤੇ ਇਹਨੂੰ ਪੂਰਾ ਸਾਫ਼ ਰੱਖਣਾ ਚਾਹੀਦਾ, ਬਹੁਤ ਵਧੀਆ ਫਿਰ ਹੁੰਦੇ ਆ ਪੌਦੇ। ਤੇ ਚਲੋ ਫਿਰ ਅਸੀਂ ਇਹਦੀ ਸਫਾਈ ਕਰ ਦਿੰਦੇ ਹਾਂ ਪਹਿਲਾਂ। ਇਹਦੇ ਵਿੱਚ ਪਤਾ ਨਹੀਂ ਕਿਉਂ ਇੰਨੇ ਹੋ ਜਾਂਦੇ ਆ, ਮੈਂ ਸਾਫ਼ ਕਰਦੀ ਰਹਿੰਦੀ ਫਿਰ ਵੀ ਹੋ ਜਾਂਦੇ। ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਕੱਢ ਦਿੰਦੀ ਆ ਤੇ ਇਹਨਾਂ ਨੂੰ ਥੋੜੀ ਜਿਹੀ ਇਸ ਤਰ੍ਹਾਂ ਮੈਂ ਮਿੱਟੀ ਲਗਾ ਦਿੰਦੇ ਨਾਲ ਨਾਲ। ਸੋ ਮੈਂ ਇਹਦੇ 'ਚ ਥੋੜੀ ਹੋਰ ਪਾਲਕ ਲਗਾਵਾਂਗੀ। ਇਹ ਤਾਂ ਆਪਣੇ ਆਪ ਹੀ ਉੱਗੇ ਸੀ, ਕਿਉਂਕਿ ਪਹਿਲਾਂ ਇਹਦੇ ਵਿੱਚ ਪਾਲਕ ਲਗਾਈ ਹੋਈ ਸੀ ਨਾ, ਤੇ ਉਹਦੇ ਬੀਜ ਗਿਰੇ ਸੀ, ਉਹ ਆਪਣੇ ਆਪ ਹੀ ਹੋ ਗਈ। ਪਰ ਮੈਂ ਹੋਰ ਲਗਾਵਾਂਗੀ ਇਹਦੇ ਵਿੱਚ, ਇਹਦੇ ਵਿੱਚ ਲਗਾ ਲਾਂਗੀ ਥੋੜੀ ਥੋੜੀ। ਸੋ ਚਲੋ ਹੁਣ ਪਾਲਕ ਨੂੰ ਕੱਟ ਲੈਂਦੇ ਆ। ਤੇ ਪਾਲਕ ਤੁਸੀਂ ਸੀਜ਼ਰ ਨਾਲ ਕੱਟਿਆ ਕਰੋ, ਕਿਉਂਕਿ ਅਗਰ ਤੁਸੀਂ ਹੱਥ ਨਾਲ ਤੋੜਦੇ ਹੋ ਨਾ ਪਾਲਕ, ਤੇ ਫਿਰ ਉਸ ਤੋਂ ਬਾਅਦ ਹੁੰਦੀ ਨਹੀਂ ਹੈ ਜ਼ਿਆਦਾ। ਅਗਰ ਤੁਸੀਂ ਸੀਜ਼ਰ ਨਾਲ ਕੱਟੋਗੇ ਨਾ ਇਸ ਤਰ੍ਹਾਂ, ਤੇ ਫਿਰ ਬਹੁਤ ਵਧੀਆ ਹੁੰਦੀ ਅੱਗੇ। ਇਹ ਦੇਖੋ, ਇਸ ਤਰ੍ਹਾਂ ਕੱਲਾ ਕੱਲਾ ਪੱਤਾ ਤੋੜ ਲੈਂਦੇ ਆ ਪਾਲਕ ਦਾ, ਕੱਟ ਲੈਂਦੇ ਆ ਮਤਲਬ। ਲਓ ਜੀ, ਇਧਰੋਂ ਵੀ ਕੱਟ ਲੈਂਦੇ ਆ। ਇਹ ਤੁਹਾਨੂੰ ਦੇਖਣ ਲਈ ਤਾਂ ਥੋੜੇ ਪੱਤੇ ਹੀ ਲੱਗ ਰਹੇ ਨੇ, 8, 7, 8, ਬਟ ਇਹਦੇ ਪਕੌੜੇ ਬਣਾ ਕੇ ਤੁਹਾਨੂੰ ਦਿਖਾਵਾਂਗੀ ਤੇ ਦੇਖਣਾ ਤੁਸੀਂ। ਸੋ ਦੇਖੋ ਜੀ, ਇਹ ਪਾਲਕ ਹੈ ਤੇ ਇਸ ਤਰ੍ਹਾਂ ਆਪਾਂ ਪਾਲਕ ਤੋੜ ਲਈ ਆ। ਤੇ ਹੁਣ ਮੈਂ ਨੀਚੇ ਜਾ ਕੇ ਤੁਹਾਨੂੰ ਪਕੌੜੇ ਬਣਾ ਕੇ ਦਿਖਾਵਾਂਗੀ। ਪਹਿਲਾਂ ਮੈਂ ਤੋੜਾਂਗੀ ਹੁਣ ਬਬਰੀ।
ਤੇ ਇੱਧਰੋਂ ਭਵਰੀ ਵੀ ਤੋੜ ਲੈਂਦੀ ਹਾਂ। ਇਸ ਤਰ੍ਹਾਂ ਦੀ ਹੁੰਦੀ ਹੈ ਜੀ ਭਵਰੀ, ਇਹ ਹਿਮਾਚਲ ਦੀ ਬੂਟੀ ਆ। ਤੇ ਦੇਖੋ, ਨੀਚੇ ਇਹਦੇ ਪੱਤੇ ਹੁੰਦੇ ਪਰਪਲ, ਇਸ ਤਰ੍ਹਾਂ ਹੁੰਦੇ ਆ ਔਰ ਉੱਪਰੋਂ ਇਹ ਗ੍ਰੀਨ ਹੁੰਦੀ ਹੈ। ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੁਸੀਂ ਪਕੌੜਿਆਂ 'ਚ ਪਾਓ, ਦਹੀਂ 'ਚ ਪਾਓ ਕੁੱਟ ਕੇ। ਇਹ ਪੁਦੀਨੇ ਦੀ ਤਰ੍ਹਾਂ ਹੁੰਦੀ ਹੈ, ਇਹਦੇ ਨਾਲ ਹਾਜ਼ਮਾ ਮਤਲਬ ਸਹੀ ਹੁੰਦਾ ਆ। ਬਹੁਤ ਵਧੀਆ ਹੈ ਖਾਣੇ ਲਈ। ਤੇ ਦੇਖੋ, ਚਲੋ ਫਿਰ ਹੁਣ ਨੀਚੇ ਚੱਲਦੇ ਹਾਂ ਤਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਪਾਲਕ ਦੇ ਪਕੌੜੇ। ਸੋ ਗਾਇਸ, ਮੈਂ ਨੀਚੇ ਆ ਕੇ ਪਾਲਕ ਨੂੰ ਧੋ ਲਿਆ। ਦੇਖੋ, ਇਸ ਤਰ੍ਹਾਂ ਪਾਲਕ ਨੂੰ ਧੋ ਲਿਆ ਹੈ ਔਰ ਇੱਧਰ ਮੈਂ ਲਏ ਨੇ ਉਬਲੇ ਹੋਏ ਆਲੂ ਔਰ ਉੱਧਰ ਲਿਆ ਬੇਸਨ। ਤੇ ਚਲੋ ਫਿਰ ਪਹਿਲਾਂ ਆਲੂਆਂ ਨੂੰ ਆਪਾਂ ਮੈਸ਼ ਕਰ ਲੈਂਦੇ, ਇਹਦਾ ਪੇਸਟ ਬਣਾਉਂਦੇ ਹਾਂ। ਤੇ ਇਹਦੇ ਵਿੱਚ ਪਾਵਾਂਗੇ ਪਹਿਲਾਂ ਹਰੀ ਮਿਰਚ ਪੀਸੀ ਹੋਈ ਔਰ ਪਾ ਦਾਂਗੇ ਇਹਦੇ ਵਿੱਚ ਨਮਕ, ਨਾਲ ਹੀ ਪਾ ਦਾਂਗੇ ਇਹਦੇ ਵਿੱਚ ਧਨੀਆ ਪਾਊਡਰ ਔਰ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾਵਾਂਗੀ ਪਨੀਰ। ਤੁਹਾਡੇ ਕੋਲ ਹੈ ਤਾਂ ਪਾ ਦਿਓ, ਅਗਰ ਨਹੀਂ ਹੈ ਤਾਂ ਫਿਰ ਸਕਿਪ ਕਰ ਦਿਓ। ਲਓ ਜੀ, ਇਸ ਤਰ੍ਹਾਂ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਨੀਰ ਐਡ ਕਰ ਦਿੰਦੀ ਹਾਂ ਤੇ ਇੱਕ ਪਾਵਾਂਗੀ ਮੈਂ ਇਹਦੇ ਵਿੱਚ ਪਿਆਜ਼ ਬਰੀਕ ਬਰੀਕ ਕੱਟ ਕੇ। ਸੋ ਗਾਇਸ ਦੇਖੋ, ਇਸ ਤਰ੍ਹਾਂ ਪਿਆਜ਼ ਇਸ ਤਰ੍ਹਾਂ ਬਰੀਕ ਕੱਟਣਾ, ਬਿਲਕੁਲ ਬਰੀਕ ਬਰੀਕ ਕੱਟ ਕੇ ਪਿਆਜ਼ ਪਾਉਣਾ ਆ। ਤੇ ਇਹਨੂੰ ਕਰ ਲੈਂਦੇ ਆ ਮੈਸ਼, ਅੱਛੀ ਤਰ੍ਹਾਂ ਮੈਸ਼ ਕਰ ਲਓ। ਦੇਖੋ, ਆਲੂਆਂ ਨੂੰ ਇਹਦਾ ਬਣਾ ਲਓ ਪੇਸਟ ਔਰ ਫਿਰ ਇਹਦੇ ਵਿੱਚ ਪਾਵਾਂਗੀ ਮੈਂ ਧਨੀਆ ਔਰ ਜੋ ਮੈਂ ਭਵਰੀ ਤੋੜ ਕੇ ਲੈ ਕੇ ਆਈ ਸੀ ਉਹ ਪਾਵਾਂਗੀ। ਉਹਦੇ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਸੋ ਦੇਖੋ ਜੀ, ਇਹਨੂੰ ਹੱਥ ਨਾਲ ਹੀ ਕਰਦੇ ਹਾਂ ਥੋੜ੍ਹਾ। ਮੈਸ਼ਰ ਨਾਲ ਤਾਂ ਹੋ ਗਿਆ, ਤਾਂ ਹੁਣ ਇਹਨੂੰ ਕਰ ਦਿੰਦੇ ਹੱਥ ਨਾਲ। ਲਓ ਜੀ, ਲਓ ਜੀ, ਸਾਡਾ ਪੇਸਟ ਬਣ ਗਿਆ ਤੇ ਇਹਦੇ ਉੱਪਰ ਦੀ ਪਾ ਦਾਂਗੇ ਹਰਾ ਧਨੀਆ ਔਰ ਭਵਰੀ, ਜੋ ਕਿ ਮੈਂ ਕੱਟ ਕੇ ਲੈ ਕੇ ਆਈ ਸੀ ਉੱਪਰੋਂ। ਤੇ ਪੇਸਟ ਤਾਂ ਸਾਡਾ ਤਿਆਰ ਹੋ ਗਿਆ ਤੇ ਹੁਣ ਮੈਂ ਬਣਾਵਾਂਗੀ ਬੈਟਰ, ਜਿਹਦੇ ਨਾਲ ਮੈਂ ਬਣਾਵਾਂਗੀ। ਉਹਦੇ ਲਈ ਮੈਂ ਲਿਆ ਹੈਗਾ ਆ ਬੇਸਨ ਤੇ ਬੇਸਨ ਦੇ ਵਿੱਚ ਵੀ ਥੋੜ੍ਹਾ ਮੈਂ ਨਮਕ ਔਰ ਲਾਲ ਮਿਰਚ ਪਾਊਡਰ ਪਾਵਾਂਗੀ। ਸੋ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਵੀ ਐਡ ਕਰਾਂਗੇ ਤੇ ਇਹਦਾ ਬੈਟਰ ਬਣਾ ਲੈਂਦੇ ਆਪਾਂ। ਲਓ ਜੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਦਾ ਬਣਾ ਦਿੰਦੇ ਹਾਂ ਬੈਟਰ। ਯਕਦਮ ਪਾਣੀ ਨਹੀਂ ਪਾਉਣਾ ਜ਼ਿਆਦਾ, ਕਿਉਂਕਿ ਫਿਰ ਗਿਲਟੀਆਂ ਬਣ ਜਾਂਦੀਆਂ। ਤੇ ਇਸ ਤਰ੍ਹਾਂ ਇਸ ਦਾ ਬੈਟਰ ਬਣਾ ਲਓ।
ਲਓ ਜੀ, ਸਾਡਾ ਬੈਟਰ ਬਣ ਚੁੱਕਿਆ। ਤਾਂ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਕਿ ਕਿਵੇਂ ਬਣਾਉਣੇ ਆ ਪਾਲਕ ਦੇ ਪਕੌੜੇ। ਸੋ ਦੇਖੋ ਜੀ, ਤੁਸੀਂ ਪਹਿਲਾਂ ਇਸ ਤਰ੍ਹਾਂ ਪੱਤਾ ਲੈਣਾ ਪਾਲਕ ਦਾ ਤੇ ਉਹਨੂੰ ਇਸ ਤਰ੍ਹਾਂ ਰੱਖ ਲੈਣਾ। ਤਾਂ ਆਲੂਆਂ ਦਾ ਜਿਹੜਾ ਆਪਾਂ ਪੇਸਟ ਬਣਾਇਆ ਸੀ, ਉਹਨੂੰ ਪੱਤੇ ਦੇ ਉੱਪਰ ਇਸ ਤਰ੍ਹਾਂ ਲਗਾਉਣਾ ਹੈ, ਜਿਵੇਂ ਆਪਾਂ ਬਣਾਉਂਦੇ ਆ ਬ੍ਰੈਡ ਪਕੌੜਾ। ਦੇਖੋ, ਇਸ ਤਰ੍ਹਾਂ ਲਗਾ ਦੇਣਾ ਤੁਸੀਂ ਇਹਦੇ ਉੱਪਰ ਆਲੂ ਦਾ ਪੇਸਟ। ਸੋ ਪਾਲਕ ਦੇ ਪਕੌੜੇ ਤੁਸੀਂ ਖਾਧੇ ਹੋਣਗੇ, ਬਟ ਇਸ ਤਰ੍ਹਾਂ ਤੁਸੀਂ ਫਸਟ ਟਾਈਮ ਖਾਓਗੇ ਅਗਰ ਬਣਾਓਗੇ। ਦੇਖੋ, ਅਗਰ ਕਿਸੇ ਨੇ ਖਾਧੇ ਇਸ ਤਰ੍ਹਾਂ ਬਣਾ ਕੇ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਣਾ ਕਮੈਂਟ ਵਿੱਚ, ਕਿਉਂਕਿ ਬੈਠੇ ਬੈਠੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਇਸ ਤਰ੍ਹਾਂ ਬਣਾ ਕੇ ਦੇਖਦੀ ਹਾਂ ਕਿਵੇਂ ਦੇ ਬਣਦੇ ਆ। ਤੇ ਇਸੇ ਤਰ੍ਹਾਂ ਇਹਦੇ ਉੱਪਰ ਪੱਤਾ ਲਗਾ ਦਾਂਗੇ ਦੂਸਰਾ। ਦੇਖੋ, ਉਸੇ ਸਾਈਜ਼ ਦਾ ਪੱਤਾ ਇਹ ਵੀ ਲਗਾ ਦਿੰਦੇ ਇਹਦੇ ਉੱਪਰ। ਸੋ ਦੇਖ ਲਓ ਜੀ, ਇਸੇ ਤਰ੍ਹਾਂ ਨਾ ਸਾਰੇ ਆਪਾਂ ਪੱਤਿਆਂ ਦੇ ਉੱਤੇ ਪੇਸਟ ਲਗਾ ਕੇ ਤੇ ਰੈਡੀ ਕਰ ਲੈਂਦੇ ਆ। ਤੇ ਫਿਰ ਉਸ ਤੋਂ ਬਾਅਦ ਆਪਾਂ ਇਸ ਨੂੰ ਬੇਸਨ ਦੇ ਬੈਟਰ 'ਚ ਡਿਪ ਕਰਕੇ ਤੇ ਫਰਾਈ ਕਰਾਂਗੇ। ਸੋ ਦੇਖੋ, ਇਸੇ ਤਰ੍ਹਾਂ ਸਾਰੇ ਆਪਾਂ ਰੈਡੀ ਕਰ ਲੈਂਦੇ ਆ, ਸਾਰੇ ਦੇ ਸਾਰੇ। ਸੋ ਦੇਖੋ, ਦੇਖਣ ਨੂੰ ਲੱਗ ਰਿਹਾ ਸੀ ਨਾ ਕਿ ਥੋੜ੍ਹੀ ਪਾਲਕ ਹੈ, ਅੱਠ ਕੁ ਪੱਤੇ ਹੀ ਸੀਗੇ ਤੇ ਬਟ ਦੇਖ ਲਓ ਇਹਦੇ ਪਕੌੜੇ ਕਿੰਨੇ ਬਣਨੇ ਆ। ਇਸ ਤਰ੍ਹਾਂ ਇਹਨਾਂ ਨੂੰ ਉੱਪਰ ਚਿਪਕਾ ਦਾਂਗੇ। ਲਓ ਜੀ, ਦੋ ਹੋ ਗਏ ਸਾਡੇ ਤੇ ਇੱਧਰ ਬਣੇਗਾ ਹੁਣ ਤੀਸਰਾ। ਚਾਰ ਬਣ ਜਾਣਗੇ। ਤੇ ਅਸੀਂ ਤਾਂ ਨਹੀਂ ਖਾਣੇ ਹੈਗੇ, ਬੇਟਾ ਹੀ ਖਾਏਗਾ, ਕਿਉਂਕਿ ਮੈਂ ਤਾਂ ਨਹੀਂ ਖਾ ਰਹੀ ਆਇਲੀ ਕੁਛ ਦਿਨਾਂ ਤੋਂ। ਸੋ ਦੇਖੋ ਜੀ, ਤੁਸੀਂ ਇੱਕ ਵਾਰ ਇਸ ਤਰ੍ਹਾਂ ਟਰਾਈ ਜ਼ਰੂਰ ਕਰਕੇ ਦੇਖਣਾ। ਸੋ ਗਾਇਸ ਦੇਖੋ, ਸਾਰੇ ਬਣ ਗਏ ਨੇ ਤੇ ਇੱਕ ਬਣਿਆ ਨੰਨਾ ਜਿਹਾ ਛੋਟਾ ਸਾ। ਦੇਖੋ, ਪੰਜ ਬਣ ਗਏ ਨੇ। ਤੇ ਚਲੋ ਫਿਰ ਹੁਣ ਤੁਹਾਨੂੰ ਫਰਾਈ ਕਰਕੇ ਦਿਖਾਉਂਦੇ ਆ। ਤੇ ਉਧਰ ਕੜਾਹੀ 'ਚ ਰਿਫਾਈਨਡ ਆਇਲ ਗਰਮ ਹੋ ਚੁੱਕਿਆ ਹੈ। ਸੋ ਲਓ ਜੀ, ਰਿਫਾਈਨਡ ਆਇਲ ਸਾਡਾ ਗਰਮ ਹੋ ਚੁੱਕਿਆ ਤੇ ਹੁਣ ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਡਿਪ ਕਰਕੇ ਤੇ ਇਹਦੇ ਬਣਾਵਾਂਗੇ ਆਪਾਂ ਪਕੌੜੇ। ਦੇਖੋ, ਸੋ ਇਸੇ ਤਰ੍ਹਾਂ ਸਾਰੇ ਹੀ ਪਕੌੜੇ ਅਸੀਂ ਬਣਾ ਲੈਂਦੇ ਹਾਂ।
ਦੋ ਦੋ ਕਰਕੇ ਪਾਵਾਂਗੇ। ਸੋ ਇਸ ਨੂੰ ਪਲਟ ਲੈਂਦੇ ਆ। ਦੇਖੋ ਕਿੰਨੇ ਫਲਫੀ ਬਣੇ ਨੇ, ਦੇਖ ਸਕਦੇ ਹੋ ਤੁਸੀਂ। ਸੋ ਦੇਖ ਲਓ ਜੀ, ਬਰਾਊਨ ਹੋ ਚੁੱਕੇ ਆ ਤੇ ਇਹਨਾਂ ਨੂੰ ਕੱਢ ਲਾਂਗੇ। ਤੇ ਇਸ ਤਰ੍ਹਾਂ ਬਹੁਤ ਹੀ ਟੇਸਟੀ ਬਣਦੇ ਆ। ਵੈਸੇ ਤਾਂ ਮੈਂ ਇੱਕ ਵਾਰ ਪਹਿਲਾਂ ਟਰਾਈ ਕੀਤੇ ਸੀ ਤੇ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਦੇਖੋ ਕਿੰਨੇ ਫਲਫੀ ਹੋ ਗਏ, ਇਹਦੇ ਵਿੱਚ ਆਇਲ ਵੀ ਨਹੀਂ ਜਾਂਦਾ, ਦੇਖ ਲਓ। ਸੋ ਗਾਇਸ, ਤੁਹਾਨੂੰ ਅਗਰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਔਰ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੁਣ ਅਸੀਂ ਇਹਨਾਂ ਨੂੰ ਕੱਢ ਲੈਂਦੇ ਆ। ਤੇ ਲਓ ਜੀ, ਇਹਨਾਂ ਨੂੰ ਕੱਢ ਲਓ। ਤੇ ਇਸੇ ਤਰ੍ਹਾਂ ਮੈਂ ਸਾਰੇ ਬਣਾ ਲੈਂਦੀ ਆ। ਸੋ ਇੱਕ ਨੰਨਾ ਜਿਹਾ ਰਹਿ ਗਿਆ, ਇਹਨੂੰ ਵੀ ਨਾਲ ਹੀ ਪਾ ਦਿੰਦੇ ਆ ਕਿਉਂਕਿ ਲਓ ਜੀ। ਸੋ ਲਓ ਜੀ, ਪਕੌੜੇ ਸਾਡੇ ਬਣ ਕੇ ਰੈਡੀ ਨੇ। ਓ ਮਾਈ ਗॉड, ਗਿਰ ਗਿਆ ਜੀ। ਤੇ ਲਓ ਜੀ, 5 ਮਿੰਟ ਸਾਡੇ ਪਕੌੜੇ ਬਣ ਕੇ ਰੈਡੀ ਆ। ਉਧਰ ਸਾਡੀ ਚਾਹ ਵੀ ਬਣ ਗਈ ਆ ਤੇ ਸੋਨੇ ਨੂੰ ਦਊਂਗੀ ਪਕੌੜੇ ਕਿਉਂਕਿ ਮੈਂ ਤਾਂ ਨਹੀਂ ਖਾਣੇ। ਤੇ ਲਓ ਜੀ, ਦੇਖੋ ਬਹੁਤ ਹੀ ਕ੍ਰਿਸਪੀ ਬਣੇ ਨੇ। ਸੋ ਇਸ ਤਰ੍ਹਾਂ ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖੋ। ਤੇ ਲਓ ਜੀ, ਬੇਟੇ ਦੀ ਪਲੇਟ ਰੈਡੀ ਕਰਦੇ ਆ। ਇੱਧਰ ਲਈ ਆ ਸੌਸ ਤੇ ਨਾਲ ਲਵਾਂਗੇ ਪਕੌੜੇ ਪਾਲਕ ਦੇ। ਸੋ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਔਰ ਮੈਨੂੰ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਤੇ ਲਓ ਜੀ, ਨੰਨਾ ਜਿਹਾ ਵੀ ਨਾਲ ਹੀ ਰੱਖ ਦਿੰਦੇ ਆ। ਸੋ ਲਓ, ਇਹ ਨਾਲ ਲੈਂਦੇ ਹਾਂ ਆਪਾਂ ਚਾਹ ਦਾ ਕੱਪ। ਸੋ ਬਣੇ ਰਹੋ ਜੀ ਤੁਸੀਂ ਮੇਰੇ ਨਾਲ ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਜ਼ਰੂਰ ਦੱਸਿਆ ਕਰੋ। ਸੋ ਥੋੜ੍ਹੀ ਲਊਗਾ ਬੇਟਾ, ਥੋੜ੍ਹੀ ਪੀਂਦਾ ਹੈ। ਤੇ ਲਓ ਜੀ, ਸਾਡੇ ਪਕੌੜੇ ਤੇ ਚਾਹ ਰੈਡੀ ਆ। ਕਿਸ ਕਿਸ ਨੇ ਖਾਣੇ ਆ, ਜਲਦੀ ਜਲਦੀ ਆ ਜਾਓ ਔਰ ਮੇਰੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਨਾ। ਜੋ ਵੀ ਚੈਨਲ ਤੇ ਨਵਾਂ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.